ਸਾਹਿਬ।
ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਉਹ ਨੁਕਸਾਨ ਝੱਲਣਾ ਪੈ ਰਿਹਾ। ਆਪਾਂ ਅਗਲੀ ਖਬਰ ਵੀ ਬੜੀ ਇੰਪੋਰਟੈਂਟ ਆ ਜੀ। ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਧਾਮੀ ਨੂੰ ਮਨਾਉਣ ਲਈ ਉਹਦੇ ਘਰ ਦੇ ਮਿਲੇ ਜਾ ਕੇ ਜੀ।
ਦੇਖੋ ਚੰਦੀ ਸਾਹਿਬ, ਅਕਾਲੀ ਸੰਕਟ ਜਾਂ ਆਪਾਂ ਕਹਿ ਦਈਏ ਵੀ ਸਿੱਖ ਸੰਕਟ ਵੀ, ਇੱਕ ਅਕਾਲੀ ਦਲ ਨੂੰ ਸਿੱਖ ਪੋਲਿਟਿਕਸ ਨਾਲੋਂ ਤੋੜ ਕੇ ਨਹੀਂ ਦੇਖਿਆ ਜਾ ਸਕਦਾ। ਸਿੱਖਾਂ ਦੀ ਨੁਮਾਇੰਦਗੀ ਅਕਾਲੀ ਦਲ ਕਰਦਾ ਔਰ ਮੰਨਿਆ ਜਾਂਦਾ ਹੈ ਕਿ ਅਕਾਲੀ ਦਲ ਦਾ ਨਿਰਮਾਣ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ।
ਜੀ ਜੀ।
ਔਰ ਇਹ ਇੱਕ ਸਿੱਖਾਂ ਦੀ ਪ੍ਰਤੀਨਿਧ ਸੰਸਥਾ ਸੀ। ਔਰ ਸਮੇਂ ਦੇ ਨਾਲ ਨਾਲ ਆਪਾਂ ਕੱਲ੍ਹ ਵੀ ਵਿਸਥਾਰ ਨਾਲ ਗੱਲ ਕੀਤੀ ਸੀ ਕਿ ਅਕਾਲੀ ਦਲ ਦਾ ਜਿਹੜਾ ਉਹ ਰੁਤਬਾ, ਅਕਾਲੀ ਦਲ ਦੀ ਉਹ ਆਨ, ਸ਼ਾਨ ਤੇ ਮਾਣ ਬਰਕਰਾਰ ਨਹੀਂ ਰਹੀ।
ਜੀ ਜੀ।
ਔਰ ਪਿਛਲੀਆਂ ਇਲੈਕਸ਼ਨਾਂ ਤੋਂ ਤੁਸੀਂ ਦੇਖੋ, ਜਿਸ ਵੇਲੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ 2014-15 ਦੇ ਵਿੱਚ ਵਾਪਰਦੀਆਂ ਹੁੰਦੀਆਂ, ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੁੰਦੇ ਹੈ।
ਜੀ ਜੀ।
ਫਿਰ ਬਾਅਦ ਦੇ ਵਿੱਚ ਚੁਣੌਤੀ ਦਿੱਤੀ ਜਾਂਦੀ ਹੈ ਸਿੱਖ ਭਾਈਚਾਰੇ ਨੂੰ, ਇਸ਼ਤਿਹਾਰ ਲਾਏ ਜਾਂਦੇ ਤੇ ਫਿਰ ਬਰਗਾੜੀ ਦੇ ਇਲਾਕੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗ ਹੈ ਜਿਹੜੇ, ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਗਲੀਆਂ 'ਚ ਖਿਲਾਰੇ ਜਾਂਦੇ ਹੈ।
ਜੀ ਜੀ।
ਲੋਕਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾਂਦਾ, ਉਹਦੇ ਤੇ ਗੋਲੀਆਂ ਚਲਾਈਆਂ ਜਾਂਦੀਆਂ ਔਰ ਵੱਡੇ ਪੱਧਰ ਦੇ ਉੱਤੇ ਫੜੋ ਫੜੀ ਹੁੰਦੀ ਹੈ। ਨਤੀਜਾ ਕੀ ਹੁੰਦਾ ਕਿ ਉਦੋਂ ਤੋਂ ਲੈ ਕੇ ਅੱਜ ਤੱਕ, 2015 ਤੋਂ ਜਿਹੜਾ ਇਹ ਸਿਲਸਿਲਾ ਸ਼ੁਰੂ ਹੋਇਆ ਸੀ, ਅਕਾਲੀ ਦਲ ਦੀ ਜਾਂ ਅਕਾਲੀ ਪੋਲਿਟਿਕਸ ਦਾ ਆਪਾਂ ਦੇਖੀਏ ਤਾਂ ਨਿਘਾਰ ਵੱਲ ਨੂੰ ਜਾ ਰਿਹਾ ਹੈ।
ਜੀ ਜੀ।
ਹੁਣ ਤੁਸੀਂ ਦੇਖੋ ਕਿ ਬਹੁਤ ਨਾ ਮਾਤਰ ਨੁਮਾਇੰਦਗੀ ਰਹਿ ਗਈ ਅਸੈਂਬਲੀ ਔਰ ਪਾਰਲੀਮੈਂਟ ਦੇ ਵਿੱਚ। ਸੋ ਇਹਨਾਂ ਪਰਿਸਥਿਤੀਆਂ ਦੇ ਵਿੱਚ ਫਿਰ ਇੱਕ ਚਿੰਤਾ ਪੈਦਾ ਹੋਈ ਕੁਝ ਲੋਕਾਂ ਦੇ ਦਰਮਿਆਨ ਕਿ ਆਪਾਂ ਕੁਝ ਕਰੀਏ।
ਜੀ।
ਇੱਥੇ ਮੈਂ ਇਹ ਕਹਿਣਾ ਚਾਹੂੰਗਾ ਕਿ ਜੋ ਅਕਾਲੀ ਦਲ ਦੀ ਦੁਰਦਸ਼ਾ ਹੋਈ ਹੈ, ਇਸ ਦੁਰਦਸ਼ਾ ਦੇ ਵਿੱਚ ਇਕੱਲੇ ਅਸੀਂ ਕਿਸੇ ਇੱਕ ਵਿਅਕਤੀ ਨੂੰ ਵੀ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਤੇ ਇੱਕ ਪਰਿਵਾਰ ਦੀ ਭੂਮਿਕਾ ਬਹੁਤ ਵੱਡੀ ਹੈ ਹਾਲਾਤ ਨੂੰ ਖਰਾਬ ਕਰਨ ਦੇ ਵਿੱਚ। ਪਰ ਉਹ ਪਰਿਵਾਰ ਜਦੋਂ ਸਾਰੇ ਹਾਲਾਤ ਖਰਾਬ ਕਰਦਾ ਸੀ, ਜਿਹੜੇ ਲੋਕ ਉਸ ਵੇਲੇ ਨਾਲ ਖਲੋਤੇ ਸੀ ਤੇ ਅੱਜ ਉਹ ਨਾਲ ਹੈ ਨਹੀਂ, ਉਹਨਾਂ ਨੂੰ ਵੀ ਆਪਣੀ ਪੀੜ੍ਹੀ ਇਹ ਸੋਟਾ ਮਾਰਨਾ ਚਾਹੀਦਾ ਹੈ ਕਿ ਜੇ ਵਕਤ ਸਿਰ ਉਹਨਾਂ ਨੇ ਦਖਲਅੰਦਾਜ਼ੀ ਕੀਤੀ ਹੁੰਦੀ, ਜਿਹੜਾ ਕੁਝ ਉਹ ਅੱਜ ਕਰ ਰਹੇ, ਜੇ ਉਸ ਵੇਲੇ ਥੋੜ੍ਹੀ ਜਿਹੀ ਆਵਾਜ਼ ਬੁਲੰਦ ਕੀਤੀ ਹੁੰਦੀ ਤਾਂ ਸ਼ਾਇਦ ਇਹ ਕੁਝ ਨਾ ਵਾਪਰਦਾ।
ਜੀ। ਬਿਲਕੁਲ ਜੀ।
1999 ਦੇ ਵਿੱਚ ਆਪਾਂ ਦੇਖੀਏ, ਜਦੋਂ ਤ੍ਰੈ ਸ਼ਤਾਬਦੀ ਹੋਈ ਹੈ ਔਰ ਭਾਈ ਰਣਜੀਤ ਸਿੰਘ ਹੋਰਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਭਾਈ, ਜਿੰਨੀ ਦੇਰ ਤੱਕ ਇਹ ਸਮਾਗਮ ਨਹੀਂ ਮੁੱਕਦੇ, ਤੁਸੀਂ ਇਕੱਠੇ ਰਹੋ, ਇਕੱਠੇ ਚਲਾ ਲਓ, ਬਾਅਦ ਦੇ ਵਿੱਚ ਅਲੱਗ-ਅਲੱਗ ਹੋ ਜਾਓ। ਪਰ ਜਿਵੇਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਹਟਾਇਆ ਗਿਆ, ਜਿਵੇਂ ਭਾਈ ਰਣਜੀਤ ਸਿੰਘ ਹੋਰਾਂ ਨੂੰ ਕੱਢਿਆ ਗਿਆ, ਇਹਨਾਂ ਸਾਰੀਆਂ ਪਰਿਸਥਿਤੀਆਂ ਦੇ ਵਿੱਚ ਜਿਹੜੇ ਸਾਡੇ ਅੱਜ ਵਾਲੇ ਲੋਕ ਹੈ, ਇਹ ਨਾਲ ਸੀ।
ਜੀ।
ਜਥੇਦਾਰ ਗੁਰਚਰਨ ਸਿੰਘ ਨੂੰ ਕੱਢਿਆ ਜਾਣਾ, ਟੌਹੜਾ ਸਾਹਿਬ ਨੂੰ, ਤੇ ਬੀਬੀ ਜਗੀਰ ਕੌਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਉਣਾ।
ਬਿਲਕੁਲ।
ਉਦੋਂ ਤਾਂ ਬੀਬੀ ਜੀ ਬਹੁਤ ਹੁੱਬ ਕੇ ਮਤਲਬ ਪ੍ਰਧਾਨ ਬਣ ਗਏ ਸੀ। ਤੇ ਉਸੇ ਵੇਲੇ ਜਿਹੜੇ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਬਾਰੇ ਜਾਂ ਉਹਨਾਂ ਨੂੰ ਹਟਾਉਣ ਬਾਰੇ ਧਰਮ ਪ੍ਰਚਾਰ ਕਮੇਟੀ ਦਾ ਰੈਜੂਲੇਸ਼ਨ ਸੀ, ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਫਿਰਦਾ ਹੈ, ਉਸ ਰੈਜੂਲੇਸ਼ਨ ਨੂੰ ਬਾਅਦ ਦੇ ਵਿੱਚ ਜਿਹੜਾ ਜਨਰਲ ਹਾਊਸ ਦੇ ਵਿੱਚ ਰੱਦ ਕਰਵਾਇਆ, ਕਿਹਨੇ ਕਰਵਾਇਆ ਸੀ ਜੀ? ਉਹ ਵੀ ਬੀਬੀ ਜਗੀਰ ਕੌਰ ਨੇ।
ਜੀ ਜੀ।
ਸੋ ਮੇਰਾ ਇੱਕ ਪੁਆਇੰਟ ਇਹ ਹੈ ਕਿ ਜੋ ਕੁਛ ਅੱਜ ਅਕਾਲੀ ਦਲ ਦੀ ਹਾਲਤ ਹੋਈ ਹੈ, ਇਹਦੇ ਲਈ ਇਕੱਲੇ ਅਸੀਂ ਇਹ ਠੀਕ ਹੈ ਕਿ ਜਿਹੜਾ ਬੰਦਾ ਮੁਖੀ ਹੁੰਦਾ ਹੈ, ਜਿਹੜੇ ਪਰਿਵਾਰ ਦੇ ਕੋਲ ਕੰਟਰੋਲ ਹੁੰਦੀ ਹੈ, ਉਹਦੀ ਜ਼ਿੰਮੇਵਾਰੀ ਵੱਧ ਹੁੰਦੀ ਹੈ। ਪਰ ਦੂਜੇ ਵੀ ਜਦੋਂ ਦੇਖ ਕੇ ਅੱਖਾਂ ਮੀਟ ਲੈਣ ਤਾਂ ਜ਼ਿੰਮੇਵਾਰੀ ਕਿਸੇ ਹੱਦ ਤੱਕ ਉਹਨਾਂ ਤੇ ਵੀ ਪੈਂਦੀ ਹੈ। ਖੈਰ, ਅਕਾਲ ਤਖਤ ਸਾਹਿਬ ਨੇ ਦਖਲਅੰਦਾਜ਼ੀ ਕੀਤੀ, ਹੁਕਮਨਾਮਾ ਜਾਰੀ ਕੀਤਾ ਕਿ ਠੀਕ ਤਰੀਕੇ ਨਾਲ ਪਾਰਦਰਸ਼ੀ ਢੰਗ ਨਾਲ ਤੁਸੀਂ ਆਪਣੀ ਮੈਂਬਰਸ਼ਿਪ ਕਰਵਾਓ। ਉਹ ਮੈਂਬਰਸ਼ਿਪ ਦੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਦਾ ਰੋਲ ਰਿਹਾ ਭਾਰੂ ਲੀਡਰਸ਼ਿਪ ਦਾ ਕਿ ਆਪਣੀ ਮਰਜ਼ੀ ਨਾਲ ਆਪਣਾ ਏਕਾਧਿਕਾਰ ਬਰਕਰਾਰ ਰੱਖਣ ਵਾਸਤੇ ਜਿਵੇਂ ਉਹ ਚੱਲਦੇ ਰਹੇ ਹੈ, ਉਹਦਾ ਨਤੀਜਾ ਇਹ ਹੋਇਆ ਕਿ ਜਿਹੜੀ ਉਹ ਵਰਕਿੰਗ ਕਮੇਟੀ, ਜਿਹੜੀ ਉਹ ਮੈਂਬਰਸ਼ਿਪ ਕਮੇਟੀ ਬਣਾਈ ਸੀ ਨਿਗਰਾਨੀ ਵਾਸਤੇ, ਜਿਹਦੇ ਮੁਖੀ ਧਾਮੀ ਸਾਹਿਬ ਨੂੰ ਬਣਾਇਆ ਸੀ, ਉਹ ਇੱਕ ਕਿਸਮ ਦੀ ਬੇਅਰਥ ਹੋ ਕੇ ਰਹਿ ਗਈ। ਧਾਮੀ ਸਾਹਿਬ ਵਾਰ-ਵਾਰ ਕੋਸ਼ਿਸ਼ ਕਰਦੇ ਰਹੇ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਜਿਹੜੀ ਹੈ ਪਟੜੀ ਤੇ ਚਾੜ੍ਹਿਆ ਜਾਵੇ, ਜਿਹੜੀ ਪਟੜੀ ਤੋਂ ਇਹ ਗੱਡੀ ਲਈ ਹੋਈ ਹੈ, ਪਰ ਉਹਨਾਂ ਨੂੰ ਕਿਸੇ ਨੇ ਸਾਥ ਨਹੀਂ ਦਿੱਤਾ। ਅਲਟੀਮੇਟਲੀ ਉਹ ਇੰਨੇ ਜ਼ਿਆਦਾ ਫਰਸਟ੍ਰੇਟ ਹੋ ਗਏ ਕਿ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਵੀ ਛੱਡ ਦਿੱਤੀ ਤੇ ਨਾਲ ਉਸ ਕਮੇਟੀ ਦੀ ਚੇਅਰਮੈਨੀ ਵੀ ਛੱਡ ਦਿੱਤੀ। ਔਰ ਉਹਨਾਂ ਨੇ ਜਾ ਕੇ ਜਿਹੜਾ ਉਹਨਾਂ ਦਾ ਪੁਰਾਣਾ, ਆਪਾਂ ਕਹਿ ਸਕਦੇ ਕਿੱਤਾ ਵਕਾਲਤ ਵਾਲਾ, ਉਹ ਅਪਣਾ ਲਿਆ। ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਜਦੋਂ ਧਾਮੀ ਸਾਹਿਬ ਨੂੰ ਮਿਲਣ ਵਾਸਤੇ ਗਏ ਹੈ ਜਥੇਦਾਰ ਰਘਵੀਰ ਸਿੰਘ ਹੋਣੀ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਨਾਲ ਲੈ ਕੇ ਤੇ ਇੱਕ ਜਿਹੜੇ ਹੈਗੇ ਆ ਮੈਨੇਜਰ ਸਾਹਿਬ ਜਿਹੜੇ ਦਰਬਾਰ ਸਾਹਿਬ ਦੇ, ਉਹਨਾਂ ਨੂੰ ਨਾਲ ਲੈ ਕੇ ਗਏ ਹੈ।
ਜੀ ਜੀ।
ਉਸ ਵੇਲੇ ਦੇਖੋ ਤੁਸੀਂ, ਧਾਮੀ ਸਾਹਿਬ ਦੇ ਕਾਲਾ ਕੋਟ ਪਾਇਆ ਹੋਇਆ ਸੀ। ਤੇ ਕਾਲਾ ਕੋਟ ਆਪਾਂ ਨੂੰ ਪਤਾ ਵੀ ਕੌਣ ਪਾਉਂਦਾ, ਕਾਲਾ ਕੋਟ ਇੱਕ ਵਕਾਲਤ ਦੀ ਨਿਸ਼ਾਨੀ ਹੈ।
ਬਿਲਕੁਲ ਜੀ।
ਧਾਮੀ ਸਾਹਿਬ ਪੇਸ਼ੇ ਵਜੋਂ ਵਕੀਲ ਹੈ। ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਸੀ, ਉਸ ਵੇਲੇ ਵੀ ਇਹ ਨੌਜਵਾਨ ਮੁੰਡਿਆਂ ਦੀ ਵਕਾਲਤ ਕਰਦੇ ਰਹੇ ਆ ਹੇਠਲੀਆਂ ਅਦਾਲਤਾਂ 'ਚ। ਈਵਨ ਜੋਧਪੁਰ ਜਾ ਕੇ ਵੀ ਇਹ ਵਕਾਲਤ ਕਰਦੇ ਰਹੇ ਆ, ਹਾਈ ਕੋਰਟ, ਸੁਪਰੀਮ ਕੋਰਟ ਵਿੱਚ ਵੀ ਜਾ ਕੇ ਵਕਾਲਤ ਕਰਦੇ ਤੇ ਉਸ ਪਾਸੇ ਨੂੰ ਮੁੜੇ ਹੈ। ਮੈਨੂੰ ਆਪ ਬੜੀ ਹੈਰਾਨੀ ਹੁੰਦੀ ਹੈ ਕਿ ਇਹਨਾਂ ਨੇ ਕਦੇ ਵੀ ਕੋਈ ਅਹੁਦਾ ਨਹੀਂ ਸੀ ਲਿਆ। ਕਹਿੰਦੇ ਵੀ 1999 ਚ ਜਦੋਂ ਗੁਰਚਰਨ ਸਿੰਘ ਟੌਹੜਾ ਨੂੰ ਹਟਾਇਆ ਗਿਆ ਸੀ, ਬੀਬੀ ਜਗੀਰ ਕੌਰ ਨੂੰ ਪ੍ਰਧਾਨ ਬਣਾਉਣ ਤੋਂ ਪਹਿਲਾਂ ਇਹਨਾਂ ਨੂੰ ਵੀ ਅਪਰੋਚ ਕੀਤਾ ਗਿਆ ਸੀ ਕਿ ਤੁਹਾਨੂੰ ਪ੍ਰਧਾਨ ਬਣਾ ਦਿੰਦੇ ਸ਼੍ਰੋਮਣੀ ਕਮੇਟੀ ਦੇ, ਲੇਕਿਨ ਇਹਨਾਂ ਨੇ ਨਾ ਕਰਤੀ ਸੀ। ਬਾਅਦ ਵਿੱਚ ਇਹਨਾਂ ਨੂੰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾਇਆ ਗਿਆ ਤੇ ਉਦੋਂ ਵੀ ਇਹਨਾਂ ਨੇ ਚੇਅਰਮੈਨੀ ਜਿਹੜੀ ਹੈ ਕਰਨ ਤੋਂ ਇਨਕਾਰ ਕਰਤਾ ਸੀ। ਪਰ ਅਣਮੰਨੇ ਜਿਹੇ ਦਿਲ ਨਾਲ ਇਹਨਾਂ ਨੇ ਆਪਣੀ ਉਹ ਅਹੁਦਾ ਸੰਭਾਲ ਲਿਆ ਸੀ, ਨਹੀਂ ਸੀ। ਹੁਣ ਇਹ ਅੱਗੇ ਕੋਈ ਧਾਮੀ ਸਾਹਿਬ ਛੱਡ ਕੇ ਘਰੇ ਬਹਿ ਗਏ। ਜਿਹੜੀ ਪੰਜ ਸੱਤ ਮੈਂਬਰੀ ਕਮੇਟੀ ਸੀ, ਉਹ ਦੋ ਪੰਜ ਮੈਂਬਰੀ ਰਹਿ ਗਈ, ਕਿਉਂਕਿ ਧਾਮੀ ਸਾਹਿਬ ਤੋਂ ਨਾਲ ਹੀ ਫਿਰ ਬਡੂੰਗਰ ਸਾਹਿਬ ਨੇ ਵੀ ਉਹ ਕਮੇਟੀ ਛੱਡਤੀ। ਪਿਛਲੇ ਦਿਨਾਂ ਦੇ ਵਿੱਚ ਉਹ ਕਮੇਟੀ ਵਾਲੇ ਪੰਜੇ ਦੇ ਪੰਜੇ ਮੈਂਬਰ ਜਾ ਕੇ ਗਿਆਨੀ ਜੀ ਨੂੰ ਮਿਲੇ ਸੀਗੇ, ਰਘਬੀਰ ਸਿੰਘ ਹੋਣਾਂ ਨੂੰ, ਤੇ ਉਹਨਾਂ ਨੇ ਕਿਹਾ ਸੀ ਜੀ ਸਾਡੇ ਵਾਸਤੇ ਹੁਕਮ ਦੱਸੋ ਕੀ ਹੈ। ਉਸ ਵੇਲੇ ਗਿਆਨੀ ਜੀ ਨੇ ਕਿਹਾ ਸੀ ਕੋਈ ਗੱਲ ਨਹੀਂ, 2-3 ਦਿਨਾਂ 'ਚ ਕੋਈ ਨਾ ਕੋਈ ਅਸੀਂ ਇਹਦਾ ਹੱਲ ਕੱਢਾਂਗੇ, ਪਰ ਉਹ ਹੱਲ ਨਹੀਂ ਨਿਕਲਿਆ। ਮੇਰੇ ਖਿਆਲ ਮੁਤਾਬਕ ਇਉਂ ਲੱਗਦਾ ਚੰਨੀ ਸਾਹਿਬ ਕਿ ਗਿਆਨੀ ਰਘਬੀਰ ਸਿੰਘ ਹੋਣੀ, ਜਥੇਦਾਰ ਸੁਲਤਾਨ ਸਿੰਘ ਹੋਣੀ, ਇਹ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰੀਕੇ ਧਾਮੀ ਸਾਹਿਬ ਆਉਣ ਤੇ ਆਪਣੀ ਪੁਰਾਣੀ ਪੋਜੀਸ਼ਨ ਦੇ ਉੱਤੇ ਆ ਕੇ ਕੰਮ ਕਰਨਾ ਸ਼ੁਰੂ ਕਰ ਦੇਣ ਤੇ ਪੈਚ ਅਪ ਕਰਵਾਇਆ ਜਾਵੇ ਅਕਾਲੀ ਦਲ ਦਾ। ਹੁਣ ਹਾਲਾਤ ਦੇ ਵਿੱਚ ਪਹੁੰਚ ਗਏ ਨਾ, ਉਹਨਾਂ ਹਾਲਾਤਾਂ ਤੋਂ ਮੈਨੂੰ ਇਉਂ ਲੱਗਦੀ ਹੈ ਕਿ ਨਾ ਤਾਂ ਬਾਦਲ ਪਰਿਵਾਰ, ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਜਿਹੜਾ ਸੋ ਬਚਿਆ ਖੁਚਿਆ ਅਕਾਲੀ ਦਲ ਹੈ, ਉਹ ਆਪਣੇ ਪੈਂਤੜੇ ਤੋਂ ਪਿਛਾਂਹ ਹਟਣ ਨੂੰ ਤਿਆਰ ਹੈ ਤੇ ਨਾ ਹੀ ਦੂਜੀ ਸੁਧਾਰ ਕਮੇਟੀ ਵਾਲੇ ਆ ਉਹ ਅੱਗੇ ਵਧਣ ਨੂੰ ਤਿਆਰ ਹੈ, ਉਹ ਵੀ ਆਪਣੇ ਸਟੈਂਡ ਦੇ ਉੱਤੇ ਖੜੇ ਹੈ। ਇਹਨਾਂ ਹਾਲਾਤਾਂ ਦੇ ਵਿੱਚ ਧਾਮੀ ਹੋਣੀ ਇੱਕ ਅਜਿਹਾ ਮਤਲਬ ਆਪਾਂ ਪੁਆਇੰਟ ਕਹਿ ਸਕਦੇ ਹਾਂ ਕਿ ਜੇ ਉਹ ਸਰਗਰਮ ਹੋ ਜਾਣ ਤਾਂ ਸ਼ਾਇਦ ਉਹਨਾਂ ਨੂੰ ਅੱਗੇ ਲਾ ਕੇ ਕੋਈ ਪੈਚ ਅਪ ਹੋ ਸਕਦਾ ਹੈ। ਤੁਸੀਂ ਇਹ ਦੇਖੋ ਕਿ ਧਾਮੀ ਸਾਹਿਬ ਨੇ ਜਦੋਂ ਪ੍ਰਧਾਨਗੀ ਛੱਡੀ ਔਰ ਨਾਲ ਹੀ ਉਹਨਾਂ ਨੇ ਜਿਹੜੀ ਹੈਗੀ ਆ ਉਹ ਮੈਂਬਰਸ਼ਿਪ ਕਮੇਟੀ ਨਾਲੋਂ ਆਪਣੇ ਆਪ ਨੂੰ ਅਲੱਗ ਕਰ ਲਿਆ। ਉਸ ਵੇਲੇ ਸਾਰੀਆਂ ਧਿਰਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਆਪਣੀ ਹੈ ਉਹ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਹੈ। ਈਵਨ ਸੁਧਾਰ ਕਮੇਟੀ ਵਾਲਿਆਂ ਨੇ ਵੀ ਕਿਹਾ, ਅਕਾਲੀ ਦਲ ਦੀ ਜਿਹੜੀ ਹੈਗੀ ਹੈ ਕੋਰ ਕਮੇਟੀ ਨੇ ਵੀ ਉਹਨਾਂ ਨੂੰ ਬੇਨਤੀ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਵੀ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ। ਔਰ ਹੁਣ AkalTakht ਸਾਹਿਬ ਦੇ ਜਥੇਦਾਰ ਤੇ ਸ੍ਰੀ ਤਖਤ KesgarhSahib ਦੇ ਜਥੇਦਾਰ ਉੱਥੇ ਜਾ ਕੇ ਉਹਨਾਂ ਨੂੰ ਮਨਾਉਂਦੇ ਹੈ। ਇਹਦਾ ਮਤਲਬ ਹੈ ਕਿ ਸਾਰੇ ਸਮਝਦੇ ਕਿ ਇੱਕ ਬੰਦਾ ਅਜਿਹਾ ਹੈ ਜਿਸ ਬੰਦੇ ਨੂੰ ਧੁਰੀ ਬਣਾ ਕੇ ਇਸ ਸੰਕਟ ਦਾ ਹੱਲ ਕੀਤਾ ਜਾ ਸਕਦਾ ਹੈ। ਕੱਲ ਉਹਨਾਂ ਨੇ ਜਾ ਕੇ ਧਾਮੀ ਸਾਹਿਬ ਨੂੰ ਬੇਨਤੀ ਕੀਤੀ, ਅਪੀਲ ਕੀਤੀ ਕਿ ਤੁਸੀਂ ਆਪਣੀ ਆ ਕੇ ਪੋਜੀਸ਼ਨ ਸੰਭਾਲੋ। ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਕਿ ਅਸੀਂ ਇਹਨਾਂ ਨੂੰ ਅਪੀਲ ਕਰਨ ਵਾਸਤੇ ਆਏ ਆ, ਬੰਦੇ ਚੰਗੇ ਹੈ, ਜਿਹੋ ਜਿਹਾ ਬੰਦਾ ਧਰਮ ਪ੍ਰਚਾਰ ਦੇ ਵਿੱਚ ਚਾਹੀਦਾ ਉਹ ਇਹਨਾਂ ਦੀ ਦਿੱਖ ਹੈਗੀ ਉਸ ਕਿਸਮ ਦੀ, ਪਰ ਇਹ ਇਮਾਨਦਾਰ, ਉਹਨਾਂ ਨੇ ਸਾਰੀਆਂ ਗੱਲਾਂ ਕਹੀਆਂ। ਪਰ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਇਹ ਪੁੱਛਿਆ ਕਿ ਉਹ 7 ਮੈਂਬਰੀ ਜਾਂ 5 ਮੈਂਬਰੀ ਕਮੇਟੀ ਦਾ ਕੀ ਬਣਿਆ, ਤਾਂ ਉਦੋਂ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਕਹਿ ਦਿੱਤਾ ਸੀ ਕਿ ਕੋਈ ਵੀ ਦੇਖੋ ਕਰਾਂਗੇ ਇਹਦਾ ਜਲਦੀ ਕੁਛ ਨਾ ਕੁਛ ਕਰ ਰਹੇ ਹਾਂ। ਧਾਮੀ ਜੀ ਨੇ ਨਾ ਤਾਂ ਜਵਾਬ ਦਿੱਤਾ ਹੈ ਤੇ ਨਾ ਹੀ ਉਹਨਾਂ ਨੇ ਹਾਂ ਆਖੀ ਹੈ। ਉਹਨਾਂ ਨੇ ਕਿਹਾ ਜੀ ਮੈਂ ਇੱਥੇ ਵਿਚਾਰ ਕਰਦਾ। ਦੇਖੋ ਚੰਨੀ ਸਾਹਿਬ, ਮੇਰਾ ਇਹ ਮੰਨਣਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪੋਜੀਸ਼ਨ ਬਹੁਤ ਵੱਡੀ ਹੁੰਦੀ ਹੈ।
ਬਿਲਕੁਲ ਜੀ।
ਤੁਹਾਡੇ ਮੈਂ ਧਿਆਨ ਚ ਲਿਆਉਣਾ ਕਿ ਆਪਣੇ ਭਾਈ ਰਾਜੋਆਣਾ ਨੇ, ਬਲਵੰਤ ਸਿੰਘ ਰਾਜੋਆਣਾ ਨੇ ਮਰਨ ਵਰਤ ਰੱਖ ਲਿਆ ਸੀ, ਜੇਲ੍ਹ ਦੇ ਵਿੱਚ ਭੁੱਖ ਹੜਤਾਲ ਕਰਤੀ ਸੀ।
ਬਿਲਕੁਲ ਜੀ,
ਸ਼ਬਦ ਉਹਨਾਂ ਨੇ ਮਰਨ ਵਰਤ ਨਹੀਂ ਸੀ ਵਰਤਿਆ, ਉਹਨਾਂ ਨੇ ਕਿਹਾ ਸੀ ਕਿ ਮੈਂ ਅਨਾਜ ਤਿਆਗਤਾ। ਉਸ ਵੇਲੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਕਿਸੇ ਦੇ ਕਹੇ ਤੇ ਉਹ ਨਹੀਂ ਸੀ ਮੰਨੀ। ਤੇ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਏ ਸੀ ਉਹਨਾਂ ਦੇ ਕੋਲੇ, ਉਹਨਾਂ ਨੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ, ਉਹ ਆਪ ਪਾਣੀ ਲੈ ਕੇ ਗਏ ਸੀ ਕਿ ਨਹੀਂ ਭਾਈ ਸਾਹਿਬ ਤੁਸੀਂ ਇਸ ਤਰ੍ਹਾਂ ਨਾ ਕਰੋ, ਤੁਹਾਨੂੰ ਜਿਹੜੀ ਹੈਗੀ ਆਪਣਾ ਵਰਤ ਛੱਡਣਾ ਪੈਣਾ। ਤੇ ਉਹਨਾਂ ਨੇ ਆਪਣਾ ਵਰਤ ਛੱਡਤਾ ਸੀ।
ਜੇ ਭਾਈ ਬਲਵੰਤ ਸਿੰਘ ਰਾਜੋਆਣਾ ਵਰਗਾ ਬੰਦਾ ਜਿਹੜਾ ਫਾਂਸੀ ਦੀ ਕੋਠੀ 'ਚ ਪਿਆ ਹੋਇਆ, ਅਕਾਲ ਤਖਤ ਸਾਹਿਬ ਦਾ ਹੁਕਮ ਉਹ ਨਹੀਂ ਮੋੜ ਸਕਿਆ, ਜਥੇਦਾਰ ਸਾਹਿਬ ਦੀ ਗੱਲ ਉਹ ਨਹੀਂ ਮੋੜ ਸਕਿਆ, ਤੇ ਮੇਰਾ ਨਹੀਂ ਖਿਆਲ ਕਿ ਧਾਮੀ ਸਾਹਿਬ, ਜਥੇਦਾਰ ਸਾਹਿਬ, ਜਿਹੜੇ ਕੱਲ ਦੋ ਤਖਤਾਂ ਦੇ ਜਥੇਦਾਰ, ਬਹੁਤ ਵੱਡੀ ਗੱਲ ਹੈ।
ਜੀ ਜੀ
ਪੰਜਾਬ ਦੇ ਵਿੱਚ ਤਿੰਨ ਤਖਤ ਹੈ, ਇੱਕ ਤਖਤ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਤਾਂ ਹੁਣ ਲਾਂਭੇ ਹੋ ਗਏ ਹੈ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਹਟਾਤਾ ਹੈ, ਪਰ ਬਾਕੀ ਬਚਦੇ ਦੋ ਤਖਤਾਂ ਦੇ ਜਥੇਦਾਰਾਂ ਦਾ ਜਾਣਾ, ਧਾਮੀ ਸਾਹਿਬ ਨੂੰ ਬੇਨਤੀ ਕਰਨੀ, ਇਹ ਇੱਕ ਬਹੁਤ ਵੱਡੀ ਗੱਲ ਹੈ।
ਬਿਲਕੁਲ ਜੀ।
ਦੇਖੋ, ਹੋਵੇ ਵਾਪਰੇ ਕੁਛ ਵੀ, ਪਰ ਮੈਨੂੰ ਲੱਗਦਾ ਇਹ ਹੈ ਕਿ ਧਾਮੀ ਸਾਹਿਬ ਅਗਲੇ ਦਿਨਾਂ ਦੇ ਵਿੱਚ ਆਪਣੀ ਪੋਜੀਸ਼ਨ ਸੰਭਾਲ ਸਕਦੇ ਹੈ ਔਰ ਉਹ ਪੋਜੀਸ਼ਨ ਸੰਭਾਲ ਕੇ ਫਿਰ ਉਹਨਾਂ ਨੂੰ ਇੱਕ ਮੀਡੀਏਟਰ ਦੇ ਤੌਰ ਦੇ ਉੱਤੇ ਦੋਵਾਂ ਧੜਿਆਂ ਦੇ ਦਰਮਿਆਨ ਪੈਚ ਅਪ ਕਰਾਉਣ ਵਾਸਤੇ ਇਸਤੇਮਾਲ ਕੀਤਾ ਜਾ ਸਕਦਾ ਹੈ। ਤੇ ਜੇ ਕੋਈ ਹੱਲ ਨਿਕਲਦਾ ਹੈ ਤਾਂ ਇਹ ਅਕਾਲੀ ਦਲ ਦੇ ਵੀ ਹੱਕ ਦੇ ਵਿੱਚ ਹੈ ਔਰ ਪੰਜਾਬ ਦੇ ਵੀ ਹੱਕ ਦੇ ਵਿੱਚ ਹੈ, ਕਿਉਂਕਿ ਅਕਾਲੀ ਦਲ ਦਾ ਕਮਜ਼ੋਰ ਹੋਣਾ ਆਪਾਂ ਪਹਿਲਾਂ ਵੀ ਦੇਖਦੇ ਰਹੇ, ਪਹਿਲਾਂ ਆਪਾਂ ਗੱਲ ਕਹਿੰਦੇ ਵੀ ਰਹੇ, ਅਕਾਲੀ ਦਲ ਦਾ ਕਮਜ਼ੋਰ ਹੋਣਾ ਇਹ ਪੰਜਾਬ ਦੇ ਹਿੱਤਾਂ ਵਿੱਚ ਨਹੀਂ। ਪੰਜਾਬ ਦੇ ਵਿੱਚ ਇੱਕ ਰੀਜਨਲ ਪਾਰਟੀ ਦੀ ਲੋੜ ਹੈ, ਵਾਰ-ਵਾਰ ਇਹ ਗੱਲ ਫੇਰ ਦੁਹਰਾਉਣੀ ਪੈਂਦੀ ਹੈ, ਔਰ ਰੀਜਨਲ ਪਾਰਟੀ ਅਕਾਲੀ ਦਲ ਤੋਂ ਬਗੈਰ ਕੋਈ ਹੈ ਨਹੀਂ। ਸ਼ਾਇਦ ਮੇਰਾ ਖਿਆਲ ਹੈ ਵੀ ਸਿੰਘ ਸਾਹਿਬ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਹੈ, ਇਸੇ ਕਰਕੇ ਉਹ ਇਸ ਭੂਮਿਕਾ ਦੇ ਵਿੱਚ ਆਏ ਹੋਏ ਹੈ ਜੀ।